ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਗੁਮਰਾਹ ਸ਼ਬਦ ਬਾਰੇ। ਅਸੀਂ ਗੁਮਰਾਹ ਦੇ ਨਾਮ ਨਾਲ ਜਾਣਦੇ ਹਾਂ। ਜਦੋਂ ਕਿਤੇ ਵੀ ਇਹਦੀ ਐਂਟਰੀ ਹੋ ਜਾਂਦੀ ਹੈ ਤਾਂ ਉਸ ਜੀਵਨ ਨੂੰ ਬਹੁਤ ਔਖਾ ਕਰ ਦਿੰਦਾ। ਅੱਜ ਅਸੀਂ ਇਸ 'ਤੇ ਚਰਚਾ ਕਰਾਂਗੇ। ਜਾਣੇ ਅਣਜਾਣੇ ਹਰ ਜ਼ਿੰਦਗੀ ਨਾਲ ਇਹਦਾ ਕਦੇ ਨਾ ਕਦੇ ਵਾਹ ਰਹਿੰਦਾ। ਕੁਛ ਜ਼ਿੰਦਗੀਆਂ 'ਚ ਬੜੇ ਥੋੜ੍ਹੇ ਟਾਈਮ ਵਾਸਤੇ ਆਉਂਦਾ ਔਰ ਚਲਾ ਜਾਂਦਾ, ਔਰ ਕਈਆਂ ਨਾਲ ਇਹਦਾ ਐਸਾ ਵਾਹ ਪੈਂਦਾ ਕਿ ਵਾਪਸ ਆਉਣ ਦੇ ਰਸਤੇ ਬੰਦ ਹੋ ਜਾਂਦੇ ਨੇ, ਜਾਂ ਅਸੀਂ ਇੱਦਾਂ ਕਹੀਏ ਵੀ ਭੁੱਲ ਜਾਂਦੇ ਨੇ। ਹਜ਼ਾਰਾਂ ਤਰ੍ਹਾਂ ਦੇ ਕਾਰਨ ਹੁੰਦੇ ਨੇ ਇਹਦੀ ਐਂਟਰੀ ਨੂੰ ਲੈ ਕੇ ਤੁਹਾਡੀ ਜ਼ਿੰਦਗੀ 'ਚ, ਔਰ ਹਜ਼ਾਰਾਂ ਤਰ੍ਹਾਂ ਨਾਲ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ। ਅਸੀਂ ਕੁਝ ਥੋੜ੍ਹੇ ਜਿਹੇ ਕਾਰਨਾਂ 'ਤੇ ਚਰਚਾ ਕਰਾਂਗੇ ਤਾਂ ਕਿ ਜ਼ਿੰਦਗੀ ਨੂੰ ਸਮਝਣ 'ਚ ਔਰ ਇਸ ਸ਼ਬਦ ਤੋਂ ਦੂਰ ਰਹਿਣ 'ਚ ਸਾਨੂੰ ਮਦਦ ਮਿਲੇ। ਅਸੀਂ ਗੱਲ ਸ਼ੁਰੂ ਕਰਦੇ ਹਾਂ ਇੱਕ ਪ੍ਰਮੋਸ਼ਨ ਨੂੰ ਲੈ ਕੇ, ਐਡ ਨੂੰ ਲੈ ਕੇ, ਮਸ਼ਹੂਰੀ ਨੂੰ ਲੈ ਕੇ। 20-25 ਸਾਲ ਪਹਿਲੇ ਜਦੋਂ ਅਸੀਂ ਇੱਕ ਐਡ ਆਉਂਦੀ ਸੀ ਟੀਵੀ 'ਤੇ, ਮੈਨੂੰ ਲੱਗਦਾ ਆਪ ਜੀ ਨੇ ਸਾਰਿਆਂ ਨੇ ਸਭ ਨੇ ਦੇਖੀ ਹੋਣੀ ਹੈ ਕਿ क्या आपकी ਟੂਥਪੇਸਟ में नमक और कोयला है, ये खुरदरे पदार्थ आपके दांतों को ख़राब करते हैं। ਅੱਜ 20 ਸਾਲ ਬਾਅਦ ਜੇ ਅਸੀਂ ਉਸ ਚੀਜ਼ ਨੂੰ ਦੇਖਦੇ ਹਾਂ ਤਾਂ ਸਾਨੂੰ ਆਹ ਪੁੱਛਿਆ ਜਾਂਦਾ, क्या आपकी ਪੇਸਟ में ਨਮਕ ਹੈ? 20 ਸਾਲ ਪਹਿਲੇ ਜਿਹੜੀ ਚੀਜ਼ ਸਾਡੇ ਵਾਸਤੇ ਗਲਤ ਸੀ, ਅੱਜ ਸਹੀ ਕਿੱਦਾਂ ਹੋ ਗਈ? ਕਈ ਵਾਰ ਜਾਣੇ ਅਣਜਾਣੇ ਅਸੀਂ ਉਹਨਾਂ ਚੀਜ਼ਾਂ ਨੂੰ ਐਕਸੈਪਟ ਕਰਦੇ ਹਾਂ, ਕਬੂਲ ਕਰਦੇ ਹਾਂ, ਜਿਨ੍ਹਾਂ ਨਾਲ ਫਾਇਦੇ ਦੀ ਬਜਾਏ ਸਾਨੂੰ ਨੁਕਸਾਨ ਹੋ ਜਾਂਦਾ, ਔਰ ਕਈ ਵਾਰ ਨੁਕਸਾਨ ਸਾਡੀਆਂ ਪੁਸ਼ਤਾਂ ਤੱਕ ਨੂੰ ਭੁਗਤਣਾ ਪੈਂਦਾ। ਮੈਂ ਇੱਕ ਛੋਟੀ ਜਿਹੀ ਘਟਨਾ ਦਾ ਆਪ ਜੀ ਨਾਲ ਜ਼ਿਕਰ ਕਰਦਾ। ਰਾਜਪੁਰੇ ਲਾਗੇ ਮੇਰਾ ਪਿੰਡ ਹੈ, ਚੰਡੀਗੜ੍ਹ ਰੋਡ 'ਤੇ, ਨੇਪਰਾ ਇਹਦਾ ਨਾਮ ਹੈ। ਪਾਕਿਸਤਾਨ ਤੋਂ ਲੋਕ ਉੱਜੜ ਕੇ ਆਏ ਸੀ, ਜਿਨ੍ਹਾਂ ਵਾਸਤੇ ਇਹ ਜਗ੍ਹਾ ਬਹੁਤ ਨਵੀਂ ਸੀ। ਜ਼ਮੀਨ ਡਾਕਰ ਹੋਣ ਕਰਕੇ ਔਰ ਪਾਣੀ ਦਾ ਕੋਈ ਸੋਰਸ ਨਾ ਹੋਣ ਕਰਕੇ ਜ਼ਿੰਦਗੀ ਜਿਹੜੀ ਬੜੀ ਜ਼ਿਆਦਾ ਔਖੀ ਸੀ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਮੁੱਖ ਕਿੱਤਾ ਹੀ ਖੇਤੀ ਸੀ। ਸਾਡੇ ਹੀ ਨੇੜੇ ਇੱਕ ਪਟਿਆਲੇ ਦੇ ਕੋਲ ਭਾਖੜਾ ਨਹਿਰ ਨਿਕਲਦੀ ਹੈ, ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਜਿਹਦੇ ਤੋਂ ਕੁਝ ਸੂਏ ਮਨਜ਼ੂਰ ਹੋਏ ਸੀ ਕਿ ਦੋ ਤਿੰਨ ਸੂਏ ਉਹਦੇ ਤੋਂ ਨਿਕਲਣਗੇ। ਹੁਣ ਇੱਥੇ ਦੇਖਣ ਵਾਲੀ ਚੀਜ਼ ਇਹ ਹੈ ਵੀ ਜਿਹੜੇ ਸਾਡੇ ਨੇੜੇ ਤੇੜੇ ਪਿੰਡ ਆ, ਜਿਹੜੇ ਪਾਕਿਸਤਾਨ ਨੂੰ ਉੱਜੜ ਕੇ ਆਏ ਸੀ, ਜਿਨ੍ਹਾਂ ਨੂੰ ਇੱਥੇ ਜ਼ਮੀਨਾਂ ਅਲਾਟ ਹੋਈਆਂ ਸੀਗੀਆਂ, ਉਹਨਾਂ ਦੀ ਬੁੱਧੀ ਨੂੰ ਇਸ ਤਰੀਕੇ ਨਾਲ ਪ੍ਰਭਾਵਿਤ ਕੀਤਾ ਗਿਆ, ਗੁੰਮਰਾਹ ਕੀਤਾ ਗਿਆ, ਇਹ ਕਹਿ ਕੇ ਵੀ ਇਸ ਪਾਣੀ 'ਚੋਂ ਬਿਜਲੀ ਲਾਈਟ ਕੱਢੀ ਹੋਈ ਹੈ, ਜੇ ਤੁਸੀਂ ਇਹਨੂੰ ਜ਼ਮੀਨਾਂ ਨੂੰ ਲਾਓਗੇ ਤਾਂ ਉਹ ਜ਼ਮੀਨਾਂ ਹੋਰ ਜ਼ਿਆਦਾ ਬੰਜਰ ਹੋ ਜਾਣਗੀਆਂ, ਜ਼ਮੀਨਾਂ ਤੁਹਾਡੀਆਂ ਪਹਿਲਾਂ ਹੀ ਡਾਕਰ ਹੈ।
ਤੇ ਉਹ ਬਿਲਕੁਲ ਕੱਲਰ ਹੋ ਜਾਣਗੀਆਂ, ਬਿਲਕੁਲ ਖਰਾਬ ਹੋ ਜਾਣਗੀਆਂ। ਔਰ ਉਹਨਾਂ ਲੋਕਾਂ ਨੇ ਉਸ ਇੰਨੇ ਸਖਤ ਟਾਈਮ ਦੇ ਵਿੱਚ, ਜਦੋਂ ਇੱਕ ਦਿਹਾੜੀ ਤੋੜ ਨਹੀਂ ਸੀ ਸਕਦੇ, ਜੀਵਨ ਬੜਾ ਔਖਾ ਚੱਲ ਰਿਹਾ ਸੀਗਾ, ਉਹਨਾਂ ਦਿਨਾਂ ਦੇ ਵਿੱਚ ਐਜ਼ੀਟੇਸ਼ਨ ਕਰਿਆ ਇਹਦੇ ਖਿਲਾਫ ਕਿ ਅਸੀਂ ਸੂਆ ਨਹੀਂ ਨਿਕਲਣ ਦਾਂਗੇ ਸਾਡੇ ਪਿੰਡ ਨੂੰ। ਹੋਰ ਪਿੰਡਾਂ ਨੂੰ ਉੱਥੋਂ ਸੂਏ ਨਿਕਲੇ, ਆਸੇ-ਪਾਸੇ ਦੇ ਪਿੰਡਾਂ ਨੂੰ ਪਾਣੀ ਮਿਲਿਆ, ਪਰ ਜਿਹਦੀ ਸਭ ਨੂੰ ਜ਼ਿਆਦਾ ਜ਼ਰੂਰਤ ਸੀਗੀ ਇਸ ਜ਼ਮੀਨ ਨੂੰ, ਡਾਕਰ ਜ਼ਮੀਨ ਨੂੰ, ਕਿਉਂਕਿ ਉਸ ਟਾਈਮ ਪਾਣੀ ਦਾ ਹੋਰ ਕੋਈ ਸੋਰਸ ਨਹੀਂ ਸੀਗਾ ਔਰ ਇਹ ਲੋਕ ਆਏ ਵੀ ਨਵੇਂ ਸੀਗੇ ਔਰ ਇਹਨਾਂ ਨੂੰ ਇਸ ਤਰੀਕੇ ਨਾਲ ਗੁੰਮਰਾਹ ਕੀਤਾ ਗਿਆ ਵੀ ਉਹਦੇ ਖਿਲਾਫ ਇਹਨਾਂ ਐਜ਼ੀਟੇਸ਼ਨ ਕਰਿਆ ਔਰ ਉਹਦਾ ਸੰਤਾਪ ਇਹਨਾਂ ਦੀ ਪੁਸ਼ਤਾਂ ਨੇ ਕਾਫੀ ਦੇਰ ਤੱਕ ਹੰਢਾਇਆ। ਹਾਲਾਂਕਿ ਅੱਜ ਹਾਲਾਤ ਬਦਲ ਗਏ ਆ, ਅੱਜ ਸਹੂਲਤ ਬਹੁਤ ਜ਼ਿਆਦਾ ਹੋ ਗਈ ਅਤੇ ਅੱਜ ਹਰ ਛੋਟੇ ਤੋਂ ਛੋਟੇ ਜ਼ਿਮੀਂਦਾਰ ਕੋਲ ਵੀ ਮੋਟਰ ਹੈ, ਪਾਣੀ ਦਾ ਪ੍ਰਬੰਧ ਹੈ। ਪਰ ਉਹਨਾਂ ਦਿਨਾਂ 'ਚ ਜਦੋਂ ਸਾਰਾ ਕੁਝ ਫਿਰ ਕੁਦਰਤ 'ਤੇ ਡਿਪੈਂਡ ਰਹਿਣਾ ਪਿਆ, ਕਦੇ ਫਸਲ ਹੋ ਜਾਣੀ, ਕਦੇ ਨਾ ਹੋਣੀ, ਜਿਹਨੇ ਜ਼ਿੰਦਗੀ ਨੂੰ ਹੋਰ ਜ਼ਿਆਦਾ ਔਖਾ ਕਰਤਾ। ਗੁੰਮਰਾਹ ਇੱਕ ਐਸਾ ਸ਼ਬਦ ਹੈ, ਜਦੋਂ ਕੋਈ ਵਪਾਰੀ ਸੋਚ ਇਹਦੀ ਵਰਤੋਂ ਕਰਦੀ ਹੈ, ਤੁਹਾਡੀ ਜ਼ਿੰਦਗੀ 'ਚ ਇਸ ਤਰੀਕੇ ਨਾਲ ਐਂਟਰੀ ਕਰ ਜਾਂਦਾ, ਤੁਹਾਨੂੰ ਪਤਾ ਤੱਕ ਨਹੀਂ ਲੱਗਦਾ ਤੁਹਾਨੂੰ ਨੁਕਸਾਨ ਹੋ ਕਿੱਥੇ ਰਿਹਾ। ਇਸ ਕਰਕੇ ਥੋੜ੍ਹੀ ਜਿਹੀ ਹੋਸ਼ ਰੱਖਣ ਦੀ ਸਾਨੂੰ ਬੜੀ ਸਖਤ ਲੋੜ ਹੈ। ਕਈ ਵਾਰ ਅਸੀਂ ਆਪਣੇ ਫਾਇਦੇ ਕਰਕੇ ਉਹਨਾਂ ਚੀਜ਼ਾਂ ਦੀ ਪ੍ਰਮੋਸ਼ਨ ਕਰਦੇ ਹਾਂ ਜਿਹਦਾ ਸਾਨੂੰ ਪਤਾ ਨਹੀਂ ਹੁੰਦਾ। ਪਿੱਛੇ ਜਿਹੇ ਮੈਂ ਇੱਕ ਮੀਟਿੰਗ ਅਟੈਂਡ ਕਰਦਾ ਸੀਗਾ ਅਤੇ ਉੱਥੇ ਗੱਲ ਚੱਲਦੀ ਸੀਗੀ ਵੀ ਪਾਤਸ਼ਾਹੀ ਪਹਿਲੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਮਝਾਇਆ ਸੀਗਾ ਵੀ ਆਹ ਪਾਣੀ ਹੈ, ਜੇ ਸੂਰਜ ਨੂੰ ਜਾ ਰਿਹਾ ਤਾਂ ਮੇਰੇ ਖੇਤਾਂ ਨੂੰ ਵੀ ਜਾ ਰਿਹਾ, ਅੰਧ ਵਿਸ਼ਵਾਸ ਹੈ, ਇਹਨੂੰ ਖਤਮ ਕਰ ਦਿਓ। ਹੋ ਸਕਦਾ ਉਹਨਾਂ ਦੀ ਗੱਲ ਸਹੀ ਹੋਵੇ, ਪਰ ਹਰ ਗੱਲ ਦੀ ਬੜੀ ਜ਼ਿਆਦਾ ਗਹਿਰਾਈ ਹੁੰਦੀ ਹੈ। ਜਿੰਨੀ ਤੁਹਾਡੀ ਸਮਝ ਹੈ, ਤੁਹਾਡੇ ਅਨੁਭਵ ਜਿੰਨੇ ਗਹਿਰੇ ਆ, ਉਨੀ ਜ਼ਿਆਦਾ ਗਹਿਰੀ ਸਮਝ ਤੁਹਾਨੂੰ ਆਉਂਦੀ ਹੈ। ਮੈਨੂੰ ਲੱਗਦਾ ਮਹਾਰਾਜ ਤਰਕ 'ਤੇ ਸਿਖਾ ਰਹੇ ਸੀਗੇ, ਪਰ ਸ਼ਾਇਦ ਅਸੀਂ ਅਧੂਰਾ ਸਿੱਖਿਆ। ਮਹਾਰਾਜ ਤੇ ਇਹ ਦੱਸ ਹੀ ਰਹੇ ਸੀਗੇ ਵੀ ਜਿਹੜਾ ਕੰਮ ਤੂੰ ਰੋਬੋਟ ਦੀ ਤਰ੍ਹਾਂ ਕਰ ਰਿਹਾ, ਤੂੰ ਮਸ਼ੀਨ ਦੀ ਤਰ੍ਹਾਂ ਕਰ ਰਿਹਾ, ਜਿਹਦੇ ਅੰਦਰ ਭਾਵਨਾ ਨਹੀਂ, ਜਿਹਦੇ ਸ਼ੁਰੂਆਤੀ ਤੈਨੂੰ ਕੋਈ ਲੌਜਿਕ ਪਤਾ ਨਹੀਂ, ਉਸ ਕੰਮ ਨੂੰ, ਉਸ ਕਰਮ ਨੂੰ ਕਰਨ ਦਾ ਕੋਈ ਫਾਇਦਾ ਨਹੀਂ। ਪਰ ਉਹ ਲੋਕ ਜਿਹੜੇ ਉੱਥੇ ਮੇਰੇ ਨਾਲ ਮੀਟਿੰਗ 'ਚ ਹਿੱਸਾ ਲੈ ਰਹੇ ਸੀ, ਕੁਝ ਮਿੱਤਰਾਂ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ ਕਿ ਤੁਹਾਡੇ ਜੀਵਨ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਨੇ, ਤੁਹਾਡੇ ਜੰਮਣ ਨੂੰ ਲੈ ਕੇ, ਤੁਹਾਡੇ ਵਿਆਹ ਨੂੰ ਲੈ ਕੇ, ਤੁਹਾਡੀ ਮੈਰਿਜ ਨੂੰ ਲੈ ਕੇ, ਤੁਹਾਡੇ ਤਿਉਹਾਰਾਂ ਨੂੰ ਲੈ ਕੇ, ਤੁਹਾਡੀਆਂ ਹੋਰ ਬਹੁਤ ਸਾਰੀਆਂ ਸੰਪਰਦਾਇਕ ਰੀਤਾਂ ਨੂੰ ਲੈ ਕੇ, ਜਿਹੜੀਆਂ ਤੁਸੀਂ ਫਾਰਮੈਲਿਟੀ ਕਰਕੇ ਨਿਭਾ ਰਹੇ ਹੋ। ਕੀ ਤੁਸੀਂ ਉੱਥੇ ਵੀ ਕਦੇ ਸਵਾਲ ਖੜ੍ਹਾ ਕੀਤਾ ਵੀ ਇਸ ਚੀਜ਼ ਦੀ ਮੈਨੂੰ ਸਮਝ ਨਹੀਂ ਔਰ ਮੈਂ ਇਹ ਕਰਾਂਗਾ ਨਹੀਂ? ਫਿਰ ਸ਼ਾਇਦ ਸਾਨੂੰ ਸਰੋਵਰ ਇਸ਼ਨਾਨ ਦੇ ਔਰਾ ਸਟਰੋਂਗ ਕਰਨ ਦਾ ਜਿਹੜਾ ਰਾਜ਼ ਹੈ, ਇਹ ਇੰਨੇ ਸਾਲ ਪਹਿਲਾਂ ਪਤਾ ਲੱਗ ਜਾਂਦਾ ਜੇ ਅਸੀਂ ਖੋਜ ਕਰੀ ਹੁੰਦੀ। ਸਾਨੂੰ ਚਰਨਾਮ੍ਰਿਤ ਦਾ ਇੰਨੀ ਦੇਰ ਪਹਿਲਾਂ ਪਤਾ ਲੱਗ ਜਾਂਦਾ, ਸਾਨੂੰ ਨਾਰੀਅਲ ਦਾ ਪਤਾ ਲੱਗ ਜਾਂਦਾ। ਨਾਰੀਅਲ ਤੇ ਇੱਕ ਜਿੱਥੇ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ, ਉੱਥੇ ਅੱਜ ਸਾਨੂੰ ਸੈਂਕੜੇ ਰੱਖਣੇ ਚਾਹੀਦੇ ਆ, ਕਿਉਂਕਿ ਅੱਜ ਜ਼ਰੂਰਤ ਬਹੁਤ ਜ਼ਿਆਦਾ ਹੈ ਔਰ ਅਸੀਂ ਇੱਕ ਵੀ ਰੱਖਣਾ ਬੰਦ ਕਰਤਾ। ਅਸੀਂ ਲੌਜਿਕ ਖੋਜਣ ਦੀ ਬਜਾਏ ਵਿਰੋਧ ਕਰਨਾ ਸਟਾਰਟ ਕਰਤਾ ਬਿਨਾਂ ਕਿਸੇ ਗੱਲ ਨੂੰ ਪੂਰੇ ਤਰੀਕੇ ਜਾਣੇ। ਕੁਛ ਚੀਜ਼ਾਂ ਜਦੋਂ ਸਾਨੂੰ ਗੁੰਮਰਾਹ ਕਰਦੀਆਂ ਤਾਂ ਸਾਡਾ ਬੜੇ ਬੁਰੇ ਤਰੀਕੇ ਨਾਲ ਨੁਕਸਾਨ ਕਰਦੀਆਂ, ਔਰ ਕੁਝ ਸਾਡੇ ਫਾਇਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੁੰਦੀਆਂ ਨੇ, ਪਰ ਅਧੂਰੀ ਜਾਣਕਾਰੀ ਕਰਕੇ ਉਹਨੂੰ ਇਗਨੋਰ ਕਰ ਦਿੰਦੇ ਹਾਂ। ਇਹਨਾਂ ਚੀਜ਼ਾਂ ਨੂੰ ਸਾਨੂੰ ਦੇਖਣਾ ਪਏਗਾ। ਗੁੰਮਰਾਹ ਸ਼ਬਦ ਜੇ ਅਸੀਂ ਸੰਸਾਰ 'ਤੇ ਜੀ ਰਹੇ ਹਾਂ, ਸਾਡੀ ਜ਼ਿੰਦਗੀ 'ਚ ਕਦੇ ਨਾ ਕਦੇ ਐਂਟਰੀ ਜ਼ਰੂਰ ਕਰਦਾ, ਪਰ ਉਹ ਐਂਟਰੀ ਸਦਾ ਵਾਸਤੇ ਨਾ ਹੋ ਜੇ, ਵਾਪਸੀ ਦੇ ਰਾਹ ਹੀ ਨਾ ਬੰਦ ਹੋ ਜਾਣ। ਇਹਨਾਂ ਚੀਜ਼ਾਂ ਦਾ ਸਾਨੂੰ ਪੂਰੇ ਤਰੀਕੇ ਨਾਲ ਧਿਆਨ ਰੱਖਣਾ ਚਾਹੀਦਾ। ਹੁਣ ਧੰਨ ਧੰਨ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਜੋ ਕਹਿ ਰਹੇ ਸੀਗੇ, ਤੇ ਉਹਨਾਂ ਗੱਲਾਂ ਨੂੰ ਆਪਣੇ ਢੰਗ ਨਾਲ ਸਮਝ ਲੈਣਾ ਤੇ ਕੋਈ ਸਿਆਣਪ ਨਹੀਂ, ਔਰ ਉਹਨਾਂ ਦਾ ਆਸਰਾ ਲੈ ਕੇ ਧਾਰਮਿਕ ਜਿਹੜੀ ਡਿਵੈਲਪਮੈਂਟ ਹੋਈ ਹੈ, ਜਿਹੜੀ ਰੀਤਾਂ ਦੀ, ਜਿਹੜੇ ਰਿਵਾਜ ਬਣੇ ਕਿ ਕੋਈ ਚੀਜ਼ਾਂ ਮੇਨ ਲੈ ਕੇ ਤੇ ਉਹਨਾਂ 'ਤੇ ਟਿੱਪਣੀ ਕਰੀ ਜਾਣਾ। ਮੈਂ ਮੀਟਿੰਗਾਂ 'ਚ ਇਹ ਗੱਲ ਅਕਸਰ ਕਰਦਾ ਵੀ ਅੱਜ ਉਹ ਚੀਜ਼ਾਂ ਸਾਰੀਆਂ ਦੁਬਾਰਾ ਖੋਜੀਆਂ ਜਾ ਰਹੀਆਂ। ਸਿਰਫ ਇਹ ਨਹੀਂ ਵੀ ਸਾਡੀ ਸੰਸਥਾ, ਹੋਰ ਬਹੁਤ ਐਸੇ ਲੋਕ ਨੇ, ਹੋਰ ਬੜੀਆਂ ਐਸੀਆਂ ਸੰਸਥਾਵਾਂ ਨੇ ਜਿਹੜੀਆਂ ਇਹਦੇ 'ਤੇ ਕੰਮ ਕਰ ਰਹੀਆਂ ਨੇ ਔਰ ਇਹਦੀ ਡਿਵੈਲਪਮੈਂਟ ਇਸ ਹੱਦ ਤੱਕ ਹੋਈ ਹੈ। ਓਸ਼ੋ ਇੱਕ ਗੱਲ ਕਹਿੰਦੇ ਸੀਗੇ ਕਿ ਸੰਸਾਰ 'ਤੇ 40 ਸਾਲ ਬਾਅਦ ਜੋਤਿਸ਼ ਯੂਨੀਵਰਸਿਟੀਆਂ ਔਰ ਕਾਲਜਾਂ ਦੇ ਗੇਟ ਤੋੜ ਕੇ ਇਹਨਾਂ 'ਚ ਐਂਟਰੀ ਕਰ ਜੇਗੀ। ਜੇ ਅੱਜ 90% ਲੋਕ ਇਹਨੂੰ ਮਾਨਤਾ ਦਿੰਦੇ ਆ, ਅੱਜ ਅਸੀਂ ਉਸ ਦੌਰ 'ਚੋਂ ਨਿਕਲ ਰਹੇ ਹਾਂ ਜਿੱਥੇ ਜੋਤਿਸ਼ ਦੀ ਐਂਟਰੀ ਯੂਨੀਵਰਸਿਟੀਆਂ ਔਰ ਕਾਲਜਾਂ ਦੇ ਵਿੱਚ ਹੈ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਵੀ ਅੱਜ ਤੋਂ 50 ਸਾਲ ਬਾਅਦ ਔਰੇ ਦੇ ਜਿਹੜੇ ਡਾਕਟਰ ਹੈ, ਔਰੇ ਦੀ ਜਿਹੜੀ ਕੰਮ ਕਰਨ ਦੀ ਸ਼ੈਲੀ ਆ, ਉਸ ਤੋਂ ਦੁਨੀਆ ਇੰਨੀ ਜ਼ਿਆਦਾ ਪ੍ਰਭਾਵਿਤ ਹੋਏਗੀ ਵੀ ਦੁਨੀਆ 'ਚ ਸਭ ਤੋਂ ਵੱਧ ਜੇ ਅਸੀਂ ਇਨਸਾਨੀ ਜੀਵਨ ਨੂੰ ਸਹੀ ਕਰਨ ਦੇ ਵਿੱਚ ਕੋਈ ਚੀਜ਼ ਕਾਰਗਰ ਸਮਝਾਂਗੇ, ਜਿਵੇਂ ਅੱਜ ਅਸੀਂ ਐਲੋਪੈਥੀ ਜਾਂ ਆਯੁਰਵੇਦ ਨੂੰ ਮੰਨਦੇ ਹਾਂ, ਤੇ ਔਰਾ ਡਾਕਟਰਾਂ ਨੂੰ ਮੰਨਿਆ ਜਾਏਗਾ। ਸਾਨੂੰ ਵਕਤ ਤੇ ਹਾਲਾਤ ਨਾਲ ਕੁਝ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ ਨੇ। ਬੇਵਜ੍ਹਾ ਜਿਹੜੀ ਵਿਰੋਧ ਦੀ ਭਾਵਨਾ ਸਾਡੇ ਅੰਦਰ ਅੱਜ ਕੱਲ੍ਹ ਪੈਦਾ ਹੋ ਗਈ ਹੈ, ਉਹਨੂੰ ਮੇਰੇ ਖਿਆਲ ਨਾਲ ਕਿਤੇ ਘਟਾ ਲੈਣਾ ਚਾਹੀਦਾ, ਕਿਉਂਕਿ ਤੁਸੀਂ ਜਿਸ ਚੀਜ਼ ਦਾ ਸਾਥ ਦਿੰਦੇ ਹੋ ਉਸੇ ਚੀਜ਼ ਨੇ ਤੁਹਾਡੇ ਜੀਵਨ 'ਚ ਵਿਕਸਿਤ ਹੋ ਜਾਣਾ। ਸੰਸਾਰ ਨੂੰ ਉਹਦਾ ਕੀ ਨੁਕਸਾਨ ਹੋਇਆ ਤੇ ਬਾਅਦ ਦੀ ਗੱਲ ਹੈ, ਪਰ ਤੁਹਾਨੂੰ ਮੌਕੇ 'ਤੇ ਹੋ ਜਾਣਾ। ਇਸ ਤੋਂ ਇਲਾਵਾ ਕੁਦਰਤ ਨੇ ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਜਿੰਨੀ ਬਣਾਈ, ਜਿੰਨੀ ਵੀ ਅਸੀਂ ਸਮਝੀ, ਅਸੀਂ ਇਹ ਦੇਖਿਆ ਵੀ ਸਭ ਤੋਂ ਖੂਬਸੂਰਤ ਜਿਹੜੀ ਚੀਜ਼ ਬਣਾਈ ਉਹਨੇ, ਉਹ ਅਸੀਂ ਹਾਂ, ਇਨਸਾਨ, ਉਹਦੇ ਬੱਚੇ। ਔਰ ਇੱਕ ਬੜਾ ਦੌਰ ਚੱਲਦਾ ਵੱਡੇ ਦੌਰ 'ਤੇ, ਜਿਹਨੂੰ ਅਸੀਂ ਸਮਲਿੰਗੀ ਕਹਿੰਦੇ ਹਾਂ। ਇਹਦਾ ਫੈਸ਼ਨ ਟਰੈਂਡ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ। ਜਿਹਨੂੰ ਅਸੀਂ ਕੁਦਰਤ ਕਹਿੰਦੇ ਹਾਂ, ਪਰਮਾਤਮਾ ਕਹਿੰਦੇ ਹਾਂ, ਜਿਹਨੇ ਇੰਨੀ ਕ੍ਰੀਏਸ਼ਨ ਕੀਤੀ, ਐਡੇ ਵੱਡੇ ਵੱਡੇ ਗ੍ਰਹਿ ਗਲੈਕਸੀਆਂ ਬਣਾਈਆਂ, ਕੀ ਤੁਹਾਨੂੰ ਬਣਾਉਣ 'ਚ ਤੋਂ ਕਿਤੇ ਕੋਈ ਭੁੱਲ ਹੋ ਗਈ? ਕੀ ਉਹਨੂੰ ਕਿਤੇ ਭੁਲੇਖਾ ਲੱਗ ਗਿਆ?
ਨਹੀਂ, ਕੁਛ ਚੀਜ਼ਾਂ ਨੇ ਜਿਨ੍ਹਾਂ ਤੋਂ ਅਸੀਂ ਪ੍ਰਭਾਵਿਤ ਹੋ ਗਏ, ਅਸੀਂ ਗੁੰਮਰਾਹ ਹੋ ਗਏ। ਇਸ ਤਰ੍ਹਾਂ ਦੇ ਜਿਹੜੇ ਜੀਵਨ ਹੈ, ਮੈਂ ਇਹ ਨਹੀਂ ਕਹਿੰਦਾ ਤੁਸੀਂ ਜੀਵਨ ਦਾ ਕੋਈ ਆਨੰਦ ਨਹੀਂ ਲੈਣਾ ਜਾਂ ਮੈਨੂੰ ਕਿਸੇ ਚੀਜ਼ ਦਾ ਕੋਈ ਵਿਰੋਧ ਕਰਨਾ ਹੈ, ਪਰ ਮੈਨੂੰ ਲੱਗਦਾ ਇੱਕ ਵਾਰ ਤੁਹਾਨੂੰ ਮੇਰੇ ਨਾਲ ਵੀ ਜੇ ਮੌਕਾ ਮਿਲਦਾ, ਜੇ ਮੇਰੇ ਕੋਲ ਵੀ ਸਮਾਂ ਹੁੰਦਾ ਤੇ ਅਸੀਂ ਗੱਲ ਜ਼ਰੂਰ ਕਰ ਲਈਏ। ਸ਼ਾਇਦ ਗੱਲ ਕੁਛ ਹੋਰ ਹੋਏ ਔਰ ਸਾਨੂੰ ਸਮਝ ਕੁਛ ਹੋਰ ਆ ਰਿਹਾ ਹੋਏ। ਐਸੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ 'ਤੇ ਅਸੀਂ ਸੈਸ਼ਨ ਲੈਂਦੇ ਹੀ ਹਾਂ। ਅਸੀਂ ਇਹ ਛੋਟੇ ਛੋਟੇ ਸੈਸ਼ਨ ਕਰ ਰਹੇ ਹਾਂ। ਜੋ ਕੁਛ ਵੀ ਪਰਮੇਸ਼ਰ ਨੇ ਸਮਰੱਥਾ ਬਖਸ਼ੀ ਹੈ, ਮੈਂ ਕੋਸ਼ਿਸ਼ ਕਰਦਾ ਉਹ ਵੱਧ ਤੋਂ ਵੱਧ ਤੁਹਾਡੇ ਕੰਮ ਆ ਸਕੇ, ਕਿਉਂਕਿ ਸਾਡਾ ਨਿਆਣਾ, ਸਾਡਾ ਕੋਈ ਬੱਚਾ ਕਿਤੇ ਬੁਰੇ ਤਰੀਕੇ ਨਾਲ ਬੈਠਾ ਹੈ ਜਾਂ ਕਿਸੇ ਨਾਲ ਗੱਲ ਕਰ ਰਿਹਾ ਤੇ ਅਸੀਂ ਉਹਨੂੰ ਬੜਾ ਜ਼ਿਆਦਾ ਘੂਰਦੇ ਹਾਂ, ਸਾਨੂੰ ਬੜਾ ਬੁਰਾ ਲੱਗਦਾ। ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਬਣਾਈ ਔਰ ਸਭ ਤੋਂ ਸੋਹਣਾ, ਸਮਝਦਾਰ, ਭਾਵਨਾਤਮਕ ਤੈਨੂੰ ਬਣਾਇਆ, ਆਪਣਾ ਬੱਚਾ, ਔਰ ਤੇਰਾ ਸਭ ਤੋਂ ਸੱਕਾ ਹੈ ਉਹ, ਤੈਨੂੰ ਕੀ ਲੱਗਦਾ ਉਹਨੂੰ ਪੀੜ ਨਹੀਂ ਹੁੰਦੀ, ਉਹਨੂੰ ਬੁਰਾ ਨਹੀਂ ਲੱਗਦਾ? ਕਿਤੇ ਉਹ ਵੀ ਤੈਨੂੰ ਦੇਖਦਾ ਜਦੋਂ ਤੂੰ ਦੁਖੀ ਹੁੰਦਾ, ਜਦੋਂ ਗਲਤ ਅਰਥ ਕੱਢ ਲੈਂਦਾ ਤੂੰ ਸਹੀ ਸ਼ਬਦਾਂ ਦੇ, ਉਹਨੂੰ ਬਹੁਤ ਬੁਰਾ ਲੱਗਦਾ ਹੋਣਾ। ਜੇ ਕਿਤੇ ਤੁਹਾਡਾ ਕੋਈ ਚਾਚਾ, ਤਾਇਆ, ਮਾਮਾ, ਮਾਸੀ, ਪੇਰੈਂਟਸ, ਤੁਹਾਡੀ ਉਮਰ ਘੱਟ ਹੈ, ਕਦੇ ਪੁੱਛ ਕੇ ਦੇਖਿਓ, ਜਦੋਂ ਜ਼ਿੰਦਗੀ 'ਚ ਹਰ ਰਿਸ਼ਤਾ ਧੋਖਾ ਦੇ ਜਾਂਦਾ, ਜਦੋਂ ਸਾਰੀਆਂ ਦੋਸਤੀਆਂ ਫਿੱਕੀਆਂ ਪੈ ਜਾਂਦੀਆਂ, ਜਦੋਂ ਵਪਾਰ ਨੀਚੇ ਗਿਰ ਜਾਂਦਾ, ਤੇ ਫਿਰ ਪੈਰ ਉਹਨਾਂ ਰਾਹਾਂ ਵੱਲ ਜਾਂਦੇ ਨੇ ਜਿਨ੍ਹਾਂ ਦੀ ਮੰਜ਼ਿਲ ਕੋਈ ਗੁਰਦੁਆਰਾ ਸਾਹਿਬ ਹੁੰਦੀ ਹੈ, ਕਿਸੇ ਦੀ ਮਸੀਤ ਹੁੰਦੀ ਹੈ, ਕਿਸੇ ਦੀ ਮੰਦਰ ਹੁੰਦੀ ਹੈ। ਹਾਲਾਂਕਿ ਕੋਈ ਵਿਗਿਆਨ ਉਹਦਾ ਕੋਈ ਤਰਕ ਜਾਂ ਲੌਜਿਕ ਉਹਨੂੰ ਨਹੀਂ ਦੱਸ ਪਾਉਂਦੀ, ਪਰ ਫਿਰ ਵੀ ਉੱਥੇ ਖੜ੍ਹ ਕੇ ਜਦੋਂ ਉਹਦੀ ਅੱਖ ਬੋਲਦੀ ਹੈ, ਜਦੋਂ ਉਹ ਜ਼ੁਬਾਨ ਨਾਲ ਬੋਲ ਵੀ ਨਹੀਂ ਪਾਉਂਦਾ, ਫਿਰ ਵੀ ਉਹਨੂੰ ਲੱਗਦਾ ਕੋਈ ਸੁਣ ਰਿਹਾ। ਉਸ ਤੋਂ ਸੱਕਾ ਕਿਤੇ ਕੋਈ ਨਹੀਂ ਹੈ। ਬੜੀ ਤਰ੍ਹਾਂ ਦੀਆਂ ਜੀਵਨ 'ਚ ਐਸੀਆਂ ਘਟਨਾਵਾਂ ਨੇ, ਹੋ ਰਹੀਆਂ ਨੇ, ਚੱਲ ਰਹੀਆਂ ਨੇ, ਜਿਹੜੀਆਂ ਸਾਨੂੰ ਲੱਗਦਾ ਹੈ ਕਿਤੇ ਠੀਕ ਹੋ ਸਕਦੀਆਂ ਨੇ, ਠੀਕ ਕਰੀਆਂ ਜਾ ਸਕਦੀਆਂ ਨੇ। ਤੁਹਾਡੀ ਕੋਈ ਇਸ ਕਿਸਮ ਦੀ ਜਗਿਆਸਾ ਹੋਏ ਤੇ ਆਹ WhatsApp number ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਚੱਲ ਹੀ ਰਿਹਾ। ਜਿੰਨਾ ਸਾਡੇ ਕੋਲ ਵੱਧ ਤੋਂ ਵੱਧ ਅਸੀਂ ਸਮਾਂ ਦੇ ਸਕੇ, ਸਾਡੇ ਕੋਲ ਸਮਾਂ ਹੋਇਆ, ਵੱਧ ਤੋਂ ਵੱਧ ਅਸੀਂ ਤੁਹਾਡੀ ਮਦਦ ਕਰ ਪਾਈਏ। ਗੁੰਮਰਾਹ ਹੋਣ ਤੋਂ ਬਚ ਜਾਣਾ ਹੀ ਉਤਸ਼ਾਹਵਰਧਕ ਜੀਵਨ ਦੀ ਗਰੰਟੀ ਹੈ। ਜ਼ਿੰਦਗੀ 'ਚ ਜਿੰਨੀ ਰਫ਼ਤਾਰ ਵੱਧ ਗਈ ਹੈ, ਜਿੰਨੀ ਤੇਜ਼ੀ ਵੱਧ ਗਈ ਹੈ, ਉਸ ਹਿਸਾਬ ਨਾਲ ਭਟਕਣ, ਉਦਾਸੀ ਉਸ ਤੋਂ ਵੀ ਜ਼ਿਆਦਾ ਸਪੀਡ ਨਾਲ ਸਾਡੀ ਜ਼ਿੰਦਗੀ 'ਚ ਵੱਧ ਗਈ ਹੈ। ਸਾਨੂੰ ਉਹ ਰਸਤੇ ਖੋਜਣੇ ਪੈਣਗੇ ਜਿਹੜੇ ਸਾਨੂੰ ਗੁਮਰਾਹ ਹੋਣ ਤੋਂ ਬਚਾਉਂਦੇ ਨੇ। ਉਹ ਕਿਤੋਂ ਵੀ ਤੁਹਾਨੂੰ ਲੱਭਦੇ ਨੇ, ਕਿਤੋਂ ਵੀ ਪਤਾ ਲੱਗਦੇ ਨੇ। ਤੁਹਾਡੇ ਵਾਸਤੇ ਬੜੇ ਅਨਮੋਲ ਨੇ, ਜੀਵਨ ਦੀ ਉਹਨਾਂ ਨੂੰ ਬੜੀ ਜ਼ਿਆਦਾ ਜ਼ਰੂਰਤ ਹੈ ਔਰ ਮੈਨੂੰ ਲੱਗਦਾ ਤੁਸੀਂ ਇਸ 'ਤੇ ਪੂਰੀ ਗੌਰ ਕਰੋਗੇ।